ਜੈ ਸ੍ਰੀ ਧਨਵੰਤਰੀ ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਨੂੰ ਪੇਟ ਦੇ ਕੀੜਿਆਂ ਦੀ ਸਮੱਸਿਆ, ਪੇਟ ਦੇ ਅੰਦਰ ਕੀੜੇ ਨੇ। ਜਦੋਂ ਆਪਾਂ ਕੁਝ ਵੀ ਖਾਂਦੇ ਹਾਂ, ਹਜਮ ਨਹੀਂ, ਹਜਮ ਤਾਂ ਆਉਂਦਾ ਪਰ ਭੁੱਖ ਬਹੁਤ ਜ਼ਿਆਦਾ ਲੱਗਦੀ ਆ, ਉਹ ਆਪਣੇ ਸਰੀਰ ਨੂੰ ਵਧਣ ਫੁੱਲਣ ਨਹੀਂ ਦਿੰਦੇ ਹੈਗੇ। ਕਈ ਵਾਰੀ ਆਪਾਂ ਨੂੰ ਇੰਨੀ ਭੁੱਖ ਲੱਗਣ ਲੱਗ ਜਾਂਦੀ ਹੈ, ਉਹ ਆਪਣੇ ਸਰੀਰ ਦੇ ਅੰਦਰ ਦੀ ਚਰਬੀ ਖਾਣ ਲੱਗ ਜਾਂਦੇ ਨੇ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਜਿਹੜਾ ਸੀਤਾ ਸੋਕ ਹੁੰਦਾ, ਉਹਦਾ ਕਾੜਾ ਪੀਣਾ, ਜਾਂ ਉਹਦੀਆਂ ਸੀਸੀਆਂ ਹੀ ਬਣੀਆਂ ਬਣਾਈਆਂ ਆਉਂਦੀਆਂ ਨੇ, ਉਹ ਲੈਣੀਆਂ ਸ਼ੁਰੂ ਕਰ ਦਿਓ। ਜੇ ਅਗਰ ਇਹਦਾ ਕਾੜਾ ਬਣਾ ਕੇ ਪੀਵਾਂਗੇ ਤਾਂ ਇਸ ਤੋਂ ਵੀ ਵਧੀਆ। ਇਹਦੇ ਨਾਲ ਜਿਹੜੇ ਤੁਹਾਡੇ ਪੇਟ ਦੇ ਕੀੜੇ ਨੇ, ਉਹ ਦਿਨਾਂ ਵਿੱਚ ਹੀ ਖਤਮ ਹੋ ਜਾਣਗੇ। ਜਾਂ ਫਿਰ ਦੂਜਾ ਟ੍ਰਿਕ ਹੈਗਾ, ਨਿੰਮ ਦੀਆਂ ਪੱਤੀਆਂ ਦਾ ਕਾੜਾ ਬਣਾ ਕੇ ਪੀਵੋ ਹਰ ਰੋਜ਼, ਜਾਂ ਸਵੇਰੇ ਸ਼ਾਮ ਊਂ ਚੱਬ ਲਵੋ, ਉੱਤੋਂ ਦੀ ਪਾਣੀ ਪੀ ਲਵੋ, ਜਾਂ ਸਵੇਰੇ ਖਾਲੀ ਪੇਟ ਨਿੰਮ ਦੀਆਂ ਪੱਤੀਆਂ ਦਾ ਕਾੜਾ ਬਣਾ ਕੇ ਪੀਣ ਨਾਲ ਜਿਹੜੇ ਪੇਟ ਦੇ ਕੀੜੇ ਨੇ, ਉਹ ਸਦਾ ਵਾਸਤੇ ਖਤਮ ਹੋ ਜਾਣਗੇ। ਜੈ ਸ੍ਰੀ ਧਨਵੰਤਰੀ ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।